Happydeora, ਇਸ ਨੂੰ ਤਾਂ ਸਾਰੇ ਜਾਣਦੇ ਹੀ ਹੋਣਗੇ। ਬਾਈ ਫਿਰੋਜ਼ਪੁਰ ਦਾ ਰਹਿਣ ਵਾਲਾ ਸੀਗਾ, ਕੱਚਾ ਨਾਮ ਹੈਪੀ ਸੀਗਾ। ਅਤੇ ਬਾਈ ਦੇਖੋ ਕਿੰਨਾ ਸੋਹਣਾ ਸੁਨੱਖਾ ਸੀਗਾ। ਗਲਤ ਰਾਹਾਂ 'ਤੇ ਪੈਣ ਕਰਕੇ ਬਾਈ ਦੀ 30 ਸਾਲ ਦੀ ਉਮਰ ਵਿੱਚ ਹੀ ਮੌਤ ਹੋ ਗਈ। ਇਹਨਾਂ ਨੇ ਆਪਸ ਵਿੱਚ ਹੀ, ਚਲੋ ਪਹਿਲਾਂ ਯਾਰ ਸੀਗੇ ਸਾਰੇ ਉਹ, jaipalbhullar, sherakhuban, ਆਪਣੇ rockyfazilka, ਸਾਰੇ ਇਹੋ ਆਪਸ ਵਿੱਚ ਹੀ ਪਹਿਲਾਂ ਇਕੱਠੇ ਹੀ ਹੁੰਦੇ ਸੀਗੇ। ਚਲੋ ਕੁਛ ਗੱਲਾਂ ਕਰਕੇ ਇਹਨਾਂ ਦੀ ਆਪਸੀ ਦੁਸ਼ਮਣੀ ਪੈ ਗਈ ਅਤੇ ਕੁਛ ਇਹਨਾਂ ਦੇ ਹੱਥ ਪਿੱਛੇ ਲੀਡਰਾਂ ਦਾ ਵੀ ਹੁੰਦਾ, ਜਿਨ੍ਹਾਂ ਕਰਕੇ ਪਰਵਾਹ ਨਹੀਂ ਮਾਰਦੇ। ਉੱਤੋਂ ਇੱਕ ਉਮਰ ਉੱਦਾਂ ਦੀ ਹੁੰਦੀ ਆ, 25-30 ਸਾਲ। ਇੱਕ ਤਰ੍ਹਾਂ ਨਾਲ ਮੇਰੇ ਹਿਸਾਬ ਨਾਲ ਇਹ ਉਮਰ 'ਚ ਨਹੀਂ ਬੰਦੇ ਨੂੰ ਕੁਛ ਪਤਾ ਹੁੰਦਾ, ਖੂਨ ਤੱਤਾ ਹੀ ਹੁੰਦਾ ਆ। ਪਰ ਦੇਖੋ, ਮਾਵਾਂ ਦੇ ਪੁੱਤ ਤਾਂ ਚਲ ਜਾਂਦੇ ਆ, ਪਿੱਛੋਂ ਮਾਵਾਂ ਸਾਰੀ ਉਮਰ ਰੋਂਦੀਆਂ ਆ। ਪਿਓ ਜੀਂਦੀ ਜਾਗਦੀ ਇੱਕ ਲਾਸ਼ ਬਣ ਕੇ ਰਹਿ ਜਾਂਦੀ ਆ, ਘਰ ਸੁੰਨ ਮਸੰਨ ਹੋ ਜਾਂਦੇ ਆ। ਪੁੱਤਾਂ ਬਿਨਾਂ ਮਾਵਾਂ ਕਿਸੇ ਕੰਮ ਦੀਆਂ ਨਹੀਂ। ਮਾਵਾਂ ਬਿਨਾਂ ਸਰ ਜਾਂਦਾ ਕਹਿੰਦੇ, ਪਰ ਪੁੱਤ ਚਲ ਜਾਵੇ ਜੀਂਦੇ ਜੀ ਨਹੀਂ ਸਰਦਾ, ਸਾਰੀ ਉਮਰ ਮਾਂ ਰੋਂਦੀ ਹੈ। ਦੇਖੋ ਕਿੰਨੇ ਉੱਚੇ ਲੰਬੇ ਗੱਭਰੂ ਸੀਗੇ ਉਹ ਸਾਰੇ ਜਾਣੇ। ਆਪਸੀ ਇਹਨਾਂ ਨੇ ਦੁਸ਼ਮਣੀ ਪਾ ਲਈ, ਉਹਦੇ ਕਰਕੇ ਇਹਨਾਂ ਨੇ ਇੱਕ ਦੂਜੇ ਨੂੰ ਚਲੋ ਮਾਰਤਾ। ਕਿਸੇ ਨਾਲ ਕਿਸੇ ਦੀ ਦੁਸ਼ਮਣੀ ਕੱਢ ਲਈ, ਕਿਸੇ ਨੇ ਯਾਰੀ ਨਿਭਾ ਲਈ, ਕਿਸੇ ਨੇ ਆਪਣੀ ਦੁਸ਼ਮਣੀ ਕੱਢ ਲਈ। ਪਰ ਦੋਸਤੋ, ਇਸ ਕੰਮਾਂ 'ਚ ਕੁਛ ਰੱਖਿਆ ਨਹੀਂ ਹੈਗਾ। ਤੁਸੀਂ ਤਾਂ ਚਲ ਜਾਂਦੇ ਆ, ਪਿੱਛੋਂ ਤੁਹਾਡਾ ਪਰਿਵਾਰ ਸਾਰਾ ਰੋਂਦਾ। ਤੁਹਾਡੇ ਚਾਚੇ ਤਾਇਆਂ ਨੂੰ ਵੀ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਤੁਹਾਡੇ ਮਾਂ ਪਿਓ ਨੂੰ ਪੈਂਦਾ। ਸੋ ਇਸ ਕੰਮਾਂ ਵਿੱਚ ਮੇਰੇ ਹਿਸਾਬ ਨਾਲ ਤੁਸੀਂ ਨਾ ਪਾਓ। ਜਿਹੜੇ ਜਿਹੜੇ ਆ ਵੀਡੀਓ ਦੇਖਦੇ ਮੇਰੇ ਵੀਰ, ਇਹ ਦੇਖ ਲਓ, ਫੋਟੋਆਂ ਹੀ ਟੰਗੀਆਂ ਰਹਿ ਜਾਂਦੀਆਂ ਬਾਅਦ ਵਿੱਚ, ਯਾਦਾਂ ਹੀ ਬਣ ਕੇ ਰਹਿ ਜਾਂਦੀ ਆ। ਇਹ ਦੇਖ ਲਓ ਮੁੰਡਾ ਕਿੰਨਾ ਸੋਹਣਾ ਆ, Happydeora। ਇਹਦੀ ਵੀਡੀਓ ਮੇਰੇ ਤੋਂ ਆਈ ਸੀਗੀ, ਮੈਂ ਕਿਹਾ ਚਲੋ ਇਸ ਵੀਡੀਓ ਨੂੰ ਸ਼ੇਅਰ ਕਰੀਏ। ਅਤੇ ਬਾਕੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਚੰਗੇ ਚੰਗੇ ਵਿਚਾਰ ਸਾਂਝੇ ਕਰਕੇ ਨਾ ਕਮੈਂਟਾਂ ਵਿੱਚ ਜ਼ਰੂਰ ਦਿਓ ਆਪਣੇ। ਅਤੇ ਬਾਕੀ ਸਾਰਿਆਂ ਦਾ ਧੰਨਵਾਦ, ਵੀਡੀਓ ਜ਼ਰੂਰ ਸ਼ੇਅਰ ਕਰਿਓ ਇੱਕ ਵਾਰ।